ਕੰਪਨੀ ਇੱਥੇ
ਤੇ ਵੀਰੋ ਸਾਨੂੰ ਵੀਰ ਮਿਲਿਆ, ਇਹਨਾਂ ਦਾ ਟਰੈਕਟਰ ਆ ਤੇ ਮਾਮਾ ਜੀ ਦੇ।
ਗੰਨੇ ਪੱਤੀ ਦੇ।
ਹੋਰ ਜੀ ਭਰਾ ਕੀ ਹਾਲ ਆ? ਠੀਕ ਹੈ ਜੀ?
ਹਾਂ ਜੀ, ਸਭ ਵਧੀਆ।
ਠੀਕ ਹੈ ਜੀ। ਤੇ ਵੀਰੇ ਕਿੰਨੇ ਸੀਸੀ ਦੱਸਦੇ ਟਰੈਕਟਰ? ਦੋ ਸੌ ਦਸ।
ਹਾਂ ਜੀ, ਦੋ ਦਸ ਐਚ ਪੀ ਹੈ ਜੀ।
ਠੀਕ ਆ, ਓਕੇ। ਤੇ ਵੀਰ ਬਾਈ ਜਾਣ ਹੈ ਜੀ ਦੋ ਸੌ ਦਸ।
ਦੋ ਸੌ ਦਸ ਐਚ ਪੀ ਹੈ, ਦੋ ਸੌ ਦਸ ਐਚ ਪੀ ਹੈ।
ਹਾਂਜੀ, ਮੈਂ ਦੱਸ ਕੇ ਹਟਿਆ ਵੀ ਵੀ ਜਿੰਨੇ ਕੁ ਤਕਰੀਬਨ ਆਪਣੇ ਕੋਲ ਸਾਰੇ ਹੀ ਰਲਾ ਕੇ ਏਜੰਸੀ ਉਸੀ ਦਾ ਟਰੈਕਟਰ ਵੀ ਉਨੇ ਦਾ ਇਕੱਲਾ ਟਰੈਕਟਰ ਹੋਊਗਾ ਇੰਨੇ ਦਾ, ਜਿੰਨੇ ਕੁ ਆਪਣੇ ਰੋਪੜ ਦੋ ਤਿੰਨ ਏਜੰਸੀਆਂ ਦੇ ਟਰੈਕਟਰ ਹੋਣਗੇ ਨਵੇਂ ਖੜੇ।
ਹੋਊਗਾ ਹੋਊਗਾ ਹੈਗਾ। ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ। ਇੰਜਣ ਫਿਰ ਤਾਂ ਛੇ ਸਿਲੰਡਰ ਹੈ।
ਹਾਂ ਜੀ, ਛੇ ਸਿਲੰਡਰ।
ਛੇ ਸਿਲੰਡਰ ਇੰਜਣ ਆ ਬਾਈ। ਵੀਰੇ ਹੋਰ
ਬੇਲਰ ਹੈ ਜੀ, ਸੇਮ ਆਉਂਦੇ ਨੇ, ਇਹ 'ਚ ਫਰਕ ਕਾਫੀ ਆ ਜਾਂਦਾ ਬੇਲਰਾਂ 'ਚ। ਇਹਦੇ ਵਿੱਚ ਵੀ ਮੂਹਰੇ ਪੀਟੀਓ ਪੂਟੀ ਵਾਲੇ ਵੀ ਨੇ, ਇੱਕ ਦੂਆ ਮਾਡਲ ਆ, ਉਹ ਮੂਹਰੇ ਪੀਟੀਓ ਵਾਲਾ, ਇਹ ਮੂਹਰੇ ਬੇਟਾਂ ਵਾਲਾ ਲਿਆ।
ਠੀਕ ਆ ਵੀਰੇ,
ਓਕੇ,
ਜਿੰਨੇ ਫੰਕਸ਼ਨ ਵਧਾਈ ਜਾਂਦੇ ਉਹਨੇ ਆਪਣਾ ਰੇਟ ਵਧੀ ਜਾਣਾ ਵਾ।
ਫੰਕਸ਼ਨ ਤਾਂ ਬਹੁਤ ਹੋਣੇ ਵੀਰੇ ਇਹ 'ਚ ਯਾਰ। ਠੀਕ ਆ। ਇਹ ਵੀਰੇ ਫਿਰ ਇੰਪੋਰਟ ਕਰਾਇਆ ਹੋਣਾ ਟਰੈਕਟਰ ਬਾਹਰੋਂ ਹੀ?
ਹਾਂ ਜੀ, ਹਾਂ ਜੀ, ਉਹ ਬੈਲਜੀਅਮ ਤੋਂ ਆ, ਇਹ ਨਹੀਂ ਪਤਾ ਵੀ ਕਿਹੜੀ ਕੰਟਰੀ ਦਾ, ਉਹ ਬੈਲਜੀਅਮ ਤੋਂ।
ਇਹ ਫੁੱਲੀ ਕੰਪਿਊਟਰ ਹੋਣਾ।
ਠੀਕ ਆ ਜੀ। ਉਹ ਬੈਲਜੀਅਮ ਤੋਂ ਆਇਆ ਹੋਇਆ ਬਾਈ ਕਹਿੰਦਾ ਬੇਲਰ, ਉਹ ਵੀ ਹਾਲੈਂਡ ਦੀ ਹੈ ਵੀਰੇ।
ਹਾਂ ਜੀ, ਹਾਂ, ਉਹ 'ਚ ਮਾਡਲ ਕਾਫੀ ਆ ਜਾਂਦੇ ਨੇ, ਉਹ ਕਰਾਊਡ ਕਟਰ ਆ।
ਠੀਕ ਹੈ ਜੀ। ਉਹ ਵੀਰੇ ਵਿੱਚੋਂ ਦਿਖਾ ਦਿੰਦਾ ਮਾੜਾ ਜਿਹਾ ਚੜ੍ਹ ਕੇ ਤੁਹਾਨੂੰ। ਲਓ ਜੀ, ਇਹ ਬਾਈ ਸਵਾ ਕੁ ਕਰੋੜ ਦਾ ਪ੍ਰੋਜੈਕਟ ਆ ਬਾਈ ਕਹਿੰਦਾ। ਲਓ ਜੀ, ਸਾਰਾ ਕੁਛ ਲੀਵਰੇ ਦੇਖੋ ਬਾਈ, ਮੇਰੇ ਵਰਗੇ ਦਾ ਲੀਵਰੇ ਨਹੀਂ ਸਮਝ ਆਉਣੀ। ਆਹ ਦੇਖੋ ਇੱਧਰ ਵੀ ਹੱਥ 'ਚ ਵੀ, ਉੱਧਰ ਵੀ ਚਾਰ ਲੀਵਰ, ਫਿਰ ਉਹ ਪਿੱਛੇ ਪੀਟੀਓ ਵਾਲੇ, ਇੱਧਰ ਕੈਮਰੇ ਵਗੈਰਾ ਲੱਗੇ ਹੋਏ ਆ।
ਇਹ ਆਪਣਾ ਲਊਗਾ
ਲਗਜ਼ਰੀ ਸਿਸਟਮ ਹੈ ਬਾਈ।
ਇਹ ਮਾਡਲ ਤੇ ਲਗਾਉਣਾ
ਮੈਂ ਟਾਇਰ ਕੋਲ ਖੜੇ ਹੋ ਬਾਈ?
ਹੈ।
ਖੜੇ ਹੋ ਟਾਇਰ ਕੋਲ? ਲੈ ਬਾਈ
ਛੇ ਫੁੱਟ ਟਾਇਰ ਆ ਬਈ।
ਛੇ ਫੁੱਟ ਬਾਈ, ਛੇ ਫੁੱਟ ਆ ਬਾਈ।
ਤਾਂ ਵੱਧ ਹੈ, ਟਾਇਰ ਕਦਾ ਇੰਚ ਵੱਧ ਹੁੰਦਾ।
ਹੈਂ ਹਾਂ, ਵੱਧੇ ਹੋਊਗਾ।
ਤੀਹ ਦੇ ਤਾਂ ਮੂਹਰਲੇ ਨੇ ਜਿਹੜੇ ਆਪਣੇ ਤੀਹ ਨੰਬਰ ਆਉਂਦੇ ਨੇ, ਸੋਲਾਂ ਨੌ ਵੀਹ ਦੇ।
ਆਪਣੀ ਗੱਠ ਕਿੰਨੇ ਕੁਇੰਟਲ ਹੀ ਬਣਾਉਂਦਾ ਵੀਰੇ?
ਇਹ ਪੰਜ ਤੋਂ ਦਸ ਦੇ ਵਿੱਚ ਵਿੱਚ ਆਪਣੇ ਜਿੰਨਾ ਆਪਾਂ ਰੱਖਣੀ ਆ ਉਹਨੇ ਦੀ ਬਣਾ ਦਿੰਦੇ ਆ।
ਅੱਛਾ ਜੀ, ਸੈਟਿੰਗ ਹੋ ਜਾਂਦੀ ਆ।
ਹਾਂ ਜੀ, ਸੈਟਿੰਗ ਤਕਰੀਬਨ ਹੋ ਜਾਂਦੀ ਆ।
ਠੀਕ ਆ। ਹਮੇ ਰੂਹ ਖੁਸ਼ ਹੋ ਗਈ ਟਰੈਕਟਰ ਦੇਖ ਕੇ।
ਆ ਲਾਹੌਰ ਤੋਂ ਆ ਤਾਂ ਅੱਗੇ ਦੇਖਿਆ ਨਹੀਂ ਹੋਣਾ,
ਹੈਂ, ਜੇ ਆਪਾਂ ਨਾ ਆਉਂਦੇ ਆਪਾਂ ਨੇ ਕਿੱਥੇ ਦੇਖਣਾ ਤਾਂ।
ਫੇਸਬੁੱਕ ਤੇ ਦੇਖਦੇ ਆ ਆਪਣਾ।
ਇੱਧਰ ਤਾਂ ਹੁਣ ਕਈ ਹੋ ਗਏ, ਜੌਂਡੀਅਰ ਵਾਲਿਆਂ ਦੇ ਵੀ ਆ ਗਏ, ਇਹਨਾਂ ਦੇ ਵੀ ਤਿੰਨ ਤਾਂ ਇਹੀ ਨੇ, ਇੱਕ ਲੱਲਾ ਹੋ ਗਿਆ, ਦੋ ਇਹਦੇ ਕੋਲ ਨੇ, ਚਾਰ ਦੋ ਮੰਗਾਏ ਨੇ।
ਅੱਛਾ, ਠੀਕ ਹੈ ਗੱਲ।
ਕਹੀ ਜਾਂਦੇ ਬਾਈ ਛਪੰਜਾ ਤੀਹ ਦੇਖ ਲਓ, ਛਪੰਜਾ ਵੀਹ ਦੇਖ ਲਓ। ਲੋ ਜੀ ਮਹਾਰਾਜ,
ਖਾਲੀ ਦਾ ਹੋਰ ਤਾਂ ਕੁਛ ਨਹੀਂ ਚੱਲਦਾ, ਇਹੀ ਚੱਲਦਾ ਇਦਾਂ।
ਤੇ ਰੂਟਾਵੇਟਰ ਕਿਆ ਪਤਾ ਚੱਲਦਾ ਇਹਨੂੰ
ਇੰਡਕਸ਼ਨਾਂ ਦੇਖੋ ਬਾਈ ਇਹਦੇ ਵਿੱਚ ਵੀਰੇ। ਆਪਣਾ ਦੂਜਾ ਪਲਾਂਟਰ ਇਹਨੂੰ ਇੰਡਕਸ਼ਨਾਂ ਨਹੀਂ ਹੈਗੀਆਂ ਹਨਾ?
ਹਾਂ, ਪਲਾਂਟਰੀ ਉਹ ਆ ਆਪਣੇ ਪ੍ਰੋਡਕਸ਼ਨ ਦਾ ਪਝੱਤਰ ਐਚ ਪੀ ਤੱਕੇ ਨੇ, ਉਸ ਤੋਂ ਬਾਅਦ ਸਾਰੇ ਜਿਹੜੇ ਐਕਸਲ ਸੀਰੀਜ਼ ਆ ਜਾਂਦੇ ਨੇ ਉਹ ਸਾਰੇ ਪਲੈਂਟਰੀ 'ਚ ਆ ਜਾਂਦੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ,
ਹਾਂ, ਪ੍ਰੋਡਕਸ਼ਨਾਂ ਦੇ ਛਪੰਜਾ ਤੀਹ ਨੂੰ ਨੇ, ਜਿਹੜੇ ਮੰਨ ਲਓ ਦੂਏ ਆ ਗਏ ਪਚਵੰਜਾ ਦਸ, ਸੱਠ ਦਸ, ਉਹਨਾਂ ਨੂੰ ਸਾਰਿਆਂ ਨੂੰ ਪਲੈਂਟਰੀ ਹਿੱਸੇ ਹੀ ਆ ਜਾਂਦਾ।
ਠੀਕ ਹੈ ਵੀਰੇ, ਓਕੇ, ਠੀਕ ਹੈ ਵੀਰੇ। ਤੇ ਆਪਣਾ ਬਿੱਲ ਦਾ ਕੰਮ ਵੀਰੇ ਹੁਣ ਵੀ ਚੱਲ ਰਿਹਾ?
ਹਾਂ ਜੀ, ਹੁਣ ਗੰਨੇ ਪੱਤੀ ਦੇ।
ਅੱਛਾ, ਗੰਨੇ ਤੇ ਚੱਲਦਾ, ਠੀਕ ਆ।
ਮੰਮਾ ਜੀ ਤੁਸੀਂ ਪਾਓ ਚਾਨਣਾ ਮਾੜਾ ਮੋਟਾ ਕੁਛ, ਤੁਸੀਂ ਤਾਂ ਦੇਖਣ ਲੱਗੇ ਹੋਏ ਆ ਗੌਰ ਨਾਲ।
ਮੈਂ ਕਹਿੰਦਾ ਮੈਂ ਤਾਂ ਦੇਖ ਕੇ ਹੈਰਾਨ ਹੋਈ ਜਾਂਦਾ, ਹੈਰਾਨ ਹੋਈ ਜਾਂਦਾ ਦੇਖ ਦੇਖ ਕੇ।
ਹੈਂ, ਫੰਕਸ਼ਨ ਵੀ ਬਹੁਤ ਆ ਜੀ।
ਕਦੇ ਲਾਈਵ ਤਾਂ ਆਪਾਂ ਦੇਖੇ ਨਹੀਂ ਇਹ।
ਜਿਹੜਾ ਦੂਆ ਬੇਲਰ ਆ ਉਹ 'ਚ ਸਟੈਂਡ ਵੀ ਆਪਣਾ ਦੂਆ ਵਾ, ਹੱਥ ਨਾਲੇ ਲਾਉਣਾ ਪੈਂਦਾ, ਇਹ ਸਟੈਂਡ ਵੀ ਡਿਸਟ੍ਰੀਬਿਊਟਰ ਨਾਲੇ ਆ, ਉਹ 'ਚ ਵੀ ਉਹ ਆ ਡਿਸਟ੍ਰੀਬਿਊਟਰ ਆ, ਚੋਕ ਚੂਕ ਨਹੀਂ ਹੁੰਦਾ ਇਹ ਬੇਲਰ ਦਾ।
ਠੀਕ ਹੈ ਜੀ, ਮਤਲਬ ਕਿ ਮਤਲਬ ਕਿ ਫੁੱਲੀ ਆਟੋਮੈਟਿਕ ਹੈ ਆ।
ਹਾਂ, ਜਿਹੜਾ ਦੂਆ ਉਹ ਚੋਕ ਹੋ ਜਾਂਦਾ ਜੇ।
ਠੀਕ ਆ, ਠੀਕ ਹੈ, ਠੀਕ ਹੈ ਜੀ।
ਜੇ ਕਿਤੇ ਟਰਾਲੀ ਫਸ ਜਵੇ
ਇਹ 'ਚ ਕਲੱਚ ਸਿਸਟਮ ਆ,
ਹਾਂ
ਜਾਂ ਤਾਂ ਟਰਾਲੀ ਟੁੱਟੂ
ਕੱਢਦੇ ਰਹੇ ਆ ਗੰਨੇ ਵਾਲੀਆਂ ਵੀ,
ਹਾਂ ਹਾਂ, ਟਰੈਕਟਰ ਨੇ ਛੱਡਣੀ ਆ, ਟਰੈਕਟਰ ਨੇ, ਪੱਕੀ ਗੱਲ ਆ।
ਜਾਂ ਤਾਂ ਹੁੱਕ ਪੱਟ ਹੋਊ, ਤੇ ਟਰੈਕਟਰ ਨਾਲ ਟਰਾਲੀ ਛੱਡ ਸਕਦਾ, ਟਰਾਲੀ ਪੱਟੂ,
ਗੰਨੇ ਨਾਲ ਕੱਢਦੇ ਰਹੇ ਆ।
ਹੈਨਾ? ਅੱਛਾ,
ਹੂੰ, ਇਹ ਤਾਂ ਗੱਡੀਆਂ
ਜਾਂ ਬਸ ਥੱਲੇ ਦੇ ਜਿਹੜੇ ਐਕਸਲ ਉਕਸਲ ਜਾਊ ਖਿੱਚ ਲੂਗੀ ਆ।
ਕਿਉਂਕਿ ਇਹਨਾਂ ਦਾ ਹਜ਼ਾਰ ਵੀਹ ਵੀਹ ਦਾ ਟਾਇਰ ਦੋ ਜੋੜ ਕੇ ਇੰਨੇ ਚੌੜੇ ਚੜਾਈ ਹੁੰਦੀ ਜਿੰਨੀ ਇਹਨਾਂ ਦੀ ਹੋਊਗੀ, ਹੈਨਾ?
ਨਹੀਂ ਹੁੰਦੀ ਜੀ, ਨਹੀਂ ਹੁੰਦੀ।
ਠੀਕ ਹੈ, ਢਾਈ ਫੁੱਟ ਚੜਾਈ ਹੋਊ ਘੱਟੋ ਘੱਟ।
ਹਾਂ ਸਹੀ ਗੱਲ ਆ, ਹੋਊਗੀ ਆਰਾਮ ਨਾਲ ਸੌਖੀ ਜੀ। ਤੇ ਵੀਰੋ ਬੇਲਰ ਵੀ ਕਰੋ ਚੈੱਕ। ਵੀਰੇ ਮਾੜਾ ਬੇਲਰ ਬਾਰੇ ਵੀ ਦਿਓ ਮਾੜੀ ਮੋਟੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ।
ਬੇਲਰ ਦਾ ਇਹੀ ਆ, ਇਹ ਜਾਂ ਕ੍ਰੌਪ ਕਟਰ ਦੇ ਵਿੱਚ ਆ, ਉਹ ਸਿਸਟਮ ਲੱਗਾ ਵੱਢ ਕੇ ਜਾੜਦਾ, ਉਹ ਬਣਾਉਂਦਾ ਆਪਣਾ ਬੰਦ ਕਰਿਆ, ਚੋਕ ਨਹੀਂ ਹੁੰਦਾ।
ਠੀਕ ਹੈ ਜੀ,
ਇਹ ਕਲੱਚ ਸਿਸਟਮ ਆ, ਇਹ ਕੱਢ ਦਿੰਦਾ ਲਾਂਗਾ, ਇਹ ਚੋਕ ਵੀ ਹੋਊਗਾ।
ਓਕੇ ਜੀ, ਠੀਕ ਹੈ ਜੀ, ਠੀਕ ਹੈ ਵੀਰੇ,
ਦੂਏ ਦਾ ਥੋੜਾ ਚੋਕ ਹੋਣ ਦਾ ਖਤਰਾ ਵੱਧ ਰਿਹਾ ਹੁੰਦਾ। ਬੇਲਰ ਸੇਮ ਆ ਸਾਰਾ, ਇਹਦੇ ਵਿੱਚ ਰੇਟ 'ਚ ਹੈਗਾ ਪੰਦਰਾਂ ਪੰਦਰਾਂ ਲੱਖ ਦੇ ਗੇੜ।
ਓਕੇ ਜੀ, ਠੀਕ ਹੈ ਜੀ। ਤੁਸੀਂ ਆਰਡਰ ਆਰਡਰ ਦਿਓ ਜਾ ਕੇ ਮੰਮੀ, ਇਹਨੇ ਕਿਆ ਖਾਣਾ ਪੀਣਾ।
ਆਹੋ ਆ ਜਾ।
ਹੋਰ ਹੋਰ ਆ ਗਿਆ ਮੈਂ ਵੀ, ਚਲੋ
ਤੇ ਇਹਦੇ ਟਾਇਰ ਵੀ ਬੜੇ ਦੂਏ ਨਾਲੋਂ ਥੋੜਾ ਉੱਚਾ ਹੈ।
ਠੀਕ ਹੈ ਵੀਰੇ, ਚਲੋ
ਇਹ ਟਾਇਰ ਬ੍ਰੇਕਾਂ ਨੇ ਇਹਨੂੰ ਬੇਲਰ ਨੂੰ।
ਓਕੇ,
ਹਾਂ, ਇਹ ਟਰੈਕਟਰ ਨੂੰ ਨਹੀਂ ਹੈਗੇ, ਜਿਹੜਾ ਅਗਲੇ ਸਾਲ ਮੰਗਾਵਾਂਗੇ ਉਹਦੇ ਵਿੱਚ ਹੋਣਗੀਆਂ ਬ੍ਰੇਕਾਂ।
ਠੀਕ ਆ, ਠੀਕ ਆ ਵੀਰੇ। ਕੰਮ ਕਾਰ ਵੀਰੇ ਆਪਣਾ ਐਨ ਐਨ ਪੂਰਾ ਵਧੀਆ ਚੱਲ ਰਿਹਾ, ਓਕੇ ਆ ਕੰਮ?
ਹਾਂ ਜੀ, ਐਨ ਪੂਰਾ ਵਧੀਆ ਚੱਲੀ ਜਾਂਦਾ।
ਠੀਕ ਆ, ਠੀਕ ਆ ਵੀਰੇ।
ਹਾਂ ਯਾਰ, ਰੱਬ ਦੀ ਕਿਰਪਾ।
ਤੇ ਵੀਰੇ ਹੋਰ ਵੀ ਜਿਵੇਂ ਕਿ ਤੁਹਾਡਾ ਇਕੱਲਾ ਟਰੈਕਟਰ ਆ ਲੈ ਕੇ ਤਾਂ ਸਾਰਿਆਂ ਨੂੰ ਨਾਲ ਹੋਰ ਵੀ ਮਸ਼ੀਨਰੀ ਲੈਣੀ ਪਈ ਹੋਣੀ ਆ।
ਹਾਂ ਜੀ, ਰੈਕ, ਫਿਰ ਲੋਡਰ, ਲੋਡਰ ਦੇ ਦੂਏ ਟਰੈਕਟਰ ਸਪੈਸ਼ਲ ਮੰਗਾਏ ਨੇ ਆਪਣੇ ਤੇਲ ਵਾਲੇ ਕਲੱਚ ਵਾਲੇ, ਛੱਤ ਗੇਅਰ ਵਾਲੇ ਪਚਵੰਜਾ ਦਸ, ਤੇ ਉਹਨਾਂ ਨੂੰ ਫਿਰ ਬੁੱਲ ਕੰਪਨੀ ਦੇ ਲੋਡਰ ਮੰਗਾ ਲਵਾਏ ਨੇ ਪੰਜ ਲੱਖ ਦਾ ਇੱਕ।
ਠੀਕ ਆ, ਠੀਕ ਆ ਵੀਰੇ, ਠੀਕ ਆ, ਠੀਕ ਆ ਵੀਰੇ। ਡੇਢ ਕਰੋੜ ਦਾ ਵੀਰੇ ਤੁਸੀਂ ਦੱਸਿਆ ਮੈਨੂੰ ਇਹ ਇਕੱਲਾ ਬੇਲਰ? ਬੇਲਰ
ਕੱਲਾ ਬੇਲਰ ਡੇਢ ਦਾ, ਇੱਕ ਉੱਨੀ ਵੀਹ ਦੇ ਗੇੜ ਟਰੈਕਟਰ ਆ, ਪੌਣੇ ਤਿੰਨ ਦੇ ਗੇੜ ਜਾ ਵੜਦਾ ਜੀ।
ਠੀਕ ਆ, ਠੀਕ ਆ ਜੀ, ਠੀਕ ਆ ਵੀਰੇ। ਤੇ ਵੀਰੇ ਪਿੱਛੋਂ ਗੱਠ ਚੈੱਕ ਕਰੋ, ਹਜੇ ਆ ਗੱਠ ਵਿੱਚੇ ਪਈ ਆ। ਲੈ ਜੀ, ਬਾਈ ਕਹਿੰਦਾ ਪੰਜ ਕੁਇੰਟਲ ਦੇ ਇਹਦੀ ਸੈਟਿੰਗ ਹੋ ਜਾਂਦੀ, ਪੰਜ ਤੋਂ ਲੈ ਕੇ ਦਸ ਕੁਇੰਟਲ ਤੱਕ ਤੁਸੀਂ ਇਹਦੀ ਗੱਠ ਦੀ ਸੈਟਿੰਗ ਕਰ ਸਕਦੇ ਆ। ਠੀਕ ਆ ਜੀ। ਵੀਰੇ ਮਾੜੇ ਰਸਤਿਆਂ ਤੋਂ ਟਰੈਕਟਰ ਜਾਂਦਾ ਨਹੀਂ, ਪਹਿਲਾਂ ਤੁਹਾਨੂੰ ਜਾ ਕੇ ਰਸਤਾ ਦੇਖਣਾ ਪੈਂਦਾ ਹੋਣਾ ਹੈ ਨਾ ਵੀ ਆਪਣਾ ਟਰੈਕਟਰ।
ਹਾਂ ਹਾਂ ਜੀ, ਇਹ ਯਾਰ ਬੇਲਰ ਦੇ ਟਾਇਰ ਵੀ ਮੁੜਦੇ ਨੇ, ਇਹ 'ਚ ਨਹੀਂ ਹੈਗਾ।
ਓਕੇ, ਨਾਲੇ ਮੁੜਦੇ ਨੇ।
ਹਾਂ
ਓਕੇ, ਠੀਕ ਆ। ਆਏ ਤਾਂ ਵੀਰੇ ਨਹੀਂ ਫਿਰ ਯਾਰ ਘਸ ਘਸ ਕੇ ਹੀ ਖਰਾਬ ਹੋ ਜਾਣੇ ਤਾਂ ਹਨਾ, ਯਾਨੀ ਕਿ ਟਰੈਕਟਰ ਦੇ ਨਾਲੇ ਸੈਟਿੰਗ ਕਰੀ ਵੀ ਨਾ।
ਹਾਂ ਜੀ ਹਾਂ, ਇਹ ਇਹ ਖੇਤ 'ਚ ਜਾ ਕੇ ਖੋਲੀ ਦੇ ਨੇ, ਖੇਤ ਤੋਂ ਪਹਿਲਾਂ ਜਿਵੇਂ ਸੜਕ ਤੇ ਬੰਦ ਕਰ ਦਈਦੇ ਨੇ।
ਠੀਕ ਆ, ਠੀਕ ਠੀਕ ਆ ਵੀਰੇ, ਠੀਕ ਆ। ਤੇ ਬਾਕੀ ਵੀਰ ਸਾਡੇ ਬਾਈ ਪਿੰਡ ਪੁੰਡ ਵਾਲਿਆਂ ਨੂੰ ਜਾਣਦਾ, ਕਾਲੇ ਵੀਰ ਨੂੰ ਜਾਣਦਾ।
ਆ ਦੇਖਦੇ ਰਹਿੰਦੇ ਵੀਡੀਓ
ਤੇ ਇੱਕ ਹੈਗਾ ਬਾਈ ਪਿੰਡ ਦਾ ਨਾਂ ਦੱਸਣ ਦੀ ਲੋੜ ਹੁੰਦੀ ਹੈ, ਵੀਡੀਓ ਕਰਕੇ ਜਾਣ ਪਛਾਣ ਹੈਗੀ ਆ ਸਾਡੇ ਪਿੰਡ ਵਾਲਿਆਂ ਦੀ। ਚਲੋ ਵਧੀਆ ਗੱਲ ਆ ਬਾਈ, ਹੋਣੀ ਚਾਹੀਦੀ।
ਤਾਂ ਉੱਧਰ ਝੱਲੀਆਂ ਰਿਸ਼ਤੇਦਾਰੀਆਂ ਵੀ ਆ ਆਪਣੀ।
ਚੱਲੀਆਂ ਵੀਰੇ?
ਹਾਂ ਜੀ,
ਅੱਛਾ ਅੱਛਾ, ਠੀਕ ਆ ਭਰਾ, ਠੀਕ ਆ। ਚਲੋ ਵੀਰੇ ਬਹੁਤ ਵਧੀਆ ਲੱਗਿਆ ਮਿਲ ਕੇ ਤੁਹਾਡੇ ਨਾਲ, ਧੰਨਵਾਦ ਤੁਹਾਡਾ ਭਰਾ।
ਚਲੋ ਠੀਕ ਆ ਵੀਰ, ਠੀਕ।
ਮਹਾਰਾਜ ਚੜ੍ਹਦੀ ਕਲਾ ਰੱਖੇ। ਰੋਪੜ ਆਏ ਤੁਸੀਂ ਗੇੜਾ ਮਾਰ ਕੇ ਜਾਓ, ਭੱਠਾ ਸਾਹਿਬ ਆਪਣੀ ਏਜੰਸੀ ਆ।
ਹੋਰ ਜ਼ਰੂਰ ਆ ਜਾਓ ਤੁਸੀਂ ਇੱਧਰ, ਮਾਰ ਜਿਓ ਗੇੜਾ, ਲੰਬਾ ਹੀ ਪਿੰਡ ਆ ਆਪਣਾ, ਸੱਤੋ ਫਾਰਮ ਦੇ ਨਾਂ ਤੇ ਆ।
ਠੀਕ ਆ ਵੀਰੇ, ਠੀਕ ਆ, ਠੀਕ ਆ ਭਰਾ। ਲੋ ਜੀ ਲੋ,
ਚਲੋ ਠੀਕ ਹੈ ਜੀ।
ਠੀਕ ਆ ਵੀਰੇ, ਠੀਕ ਆ। ਲੋ ਜੀ ਬਾਈ, ਅਰੇ ਸਟਾਰਟ ਕਰਿਓ ਵੀਰੇ, ਦਿਖਾ ਦਈਏ ਮਾੜਾ ਜਿਹਾ। ਮਾੜਾ ਵੀਰੇ ਵਿੱਚੋਂ ਵੀ ਦੱਸਿਓ ਮਾੜਾ ਜਿਹਾ ਫੰਕਸ਼ਨ ਫੰਕਸ਼ਨ ਇਹਦੇ।
ਲੋ ਵੀਰੇ, ਥੋੜਾ ਜਿਹਾ ਬਾਈ ਤੁਹਾਨੂੰ ਵਿੱਚੋਂ ਵੀ ਦੱਸ ਦੂਗਾ। ਲਓ ਜੀ,
ਇਹ ਯਾਨੀ ਕਿ ਕੋਈ ਵੀ ਦਿੱਕਤ ਆਉਂਦੀ ਹੈ, ਮਗਰ ਸਾਰਾ ਸੈਂਸਰ ਸਿਸਟਮ ਆ, ਉਹ ਸਕਰੀਨ ਦੇ ਵਿੱਚ ਆਪਣੇ ਕੋਡ ਆ ਜਾਣਾ ਉਹੀ।
ਠੀਕ ਹੈ ਜੀ। ਮਤਲਬ ਕਿ ਉਹਨੂੰ ਸਾਰਾ ਕੁਝ ਸੇਮ ਜੀ ਵੀਰੇ, ਜਿਵੇਂ ਲਗਜ਼ਰੀ ਕਾਰ ਵਾਲਾ ਸਿਸਟਮ ਹੋ ਗਿਆ, ਸਾਰਾ ਕੁਝ ਦੱਸਦਾ, ਲਾਈਟ ਆ ਜਾਂਦੀ ਹੋਣੀ ਆ।
ਹਾਂ ਜੀ, ਹਾਂ ਹਾਂ ਜੀ, ਹਾਂ ਜੀ।
ਠੀਕ ਹੈ ਵੀਰੇ, ਠੀਕ ਆ, ਓਕੇ,
ਆਈ ਸੀ ਕੰਟਰੋਲ ਆ ਲਾਈਟਾਂ ਦੇ, ਆ ਡਿਸਟ੍ਰੀਬਿਊਟਰਾਂ ਦੇ ਤੇ ਚਾਰੇ, ਆ ਲਿਫਟ ਦਾ ਸਾਰਾ ਹੀ।
ਠੀਕ ਹੈ। ਅੱਛਾ, ਆਹ ਜਿਹੜੇ
ਹਾਂ, ਆਹ ਗੇਅਰ ਨੇ ਇਹਦੇ, ਇਹ ਤੋਂ ਵਧਣਾ, ਇਹ ਤੋਂ ਘਟਣਾ, ਇਹ ਤੋਂ ਵਧਣਾ। ਆ ਮਗਰ ਕਲੱਚ ਆ,
ਓਕੇ, ਉਹ ਜਿਹੜੇ ਜਿਹੜੇ ਉਹ ਲੀਵਰ ਹੈ, ਚਾਰ ਲੀਵਰ, ਉਹ ਡਿਸਟ੍ਰੀਬਿਊਟਰਾਂ ਦੇ ਆ।
ਉਹ ਡਿਸਟ੍ਰੀਬਿਊਟਰਾਂ ਦੇ ਨੇ। ਆ ਪਹਿਲਾ ਰੀਲ ਦਾ, ਦੂਆ ਕ੍ਰੌਪ ਕਟਰ ਦਾ, ਤੀਆ ਸਟੈਂਡ ਦਾ, ਚੌਥਾ ਉਹਦਾ ਮਗਰ ਸ਼ੂਟ ਖੋਲਣੇ ਵਾਲਾ।
ਠੀਕ ਆ, ਓਕੇ, ਠੀਕ ਹੈ ਵੀਰੇ, ਠੀਕ ਹੈ। ਹੋਰ ਕੀ ਫੰਕਸ਼ਨ ਹੈ ਵੀਰੇ? ਆਹ ਦੇਖੋ ਵੀਰੇ, ਸੇਮ ਲੀਵਰ, ਸੇਮ ਟਰੱਕ।
ਆ ਕਲੱਚ ਦੂਆ, ਬ੍ਰੇਕਾਂ, ਆ ਸ਼ਟਲ ਆ ਜਾਂਦਾ ਇਹਦਾ।
ਹਾਂ, ਠੀਕ ਆ, ਠੀਕ ਹੈ ਵੀਰੇ, ਓਕੇ ਜੀ।
ਬਾਕੀ ਤਾਂ ਆਪਣਾ ਗੱਡੀ ਵਾਂਗੂ ਨੇ।
ਤੇ ਆਪਣਾ ਤੋਰਾ ਕਿੰਨਾ ਕੁ ਵੀਰੇ ਰੋਡ ਤੇ ਦਾ?
ਰੋਡ ਤੇ ਵੀ ਪੰਤਾਲੀ ਕੁ ਦੀ ਸਪੀਡ ਹੈਗੀ ਆ।
ਪੰਤਾਲੀ ਦੀ ਸਪੀਡ, ਠੀਕ ਆ, ਠੀਕ ਆ।
ਥੋੜੀ ਸਪੀਡ ਬੰਨੀ ਹੋਈ ਆ ਸੱਤਵੇਂ ਗੇਅਰ ਦੀ, ਸੱਤਵੇਂ ਤੇ ਦੋ ਹਜ਼ਾਰ ਤੱਕ ਜਾਂਦਾ, ਬਾਕੀ ਗੇਅਰਾਂ 'ਚ ਪੱਚੀ ਸੌ ਤੱਕ।
ਕਿੰਨੇ ਗੇਅਰ ਨੇ ਭਰਾ ਟੋਟਲ?
ਇਹਦੇ A ਦੇ ਛੇ ਨੇ, B ਦੇ ਛੇ ਨੇ, C ਦੇ ਸੱਤ ਨੇ।
ਠੀਕ ਆ, ਮਤਲਬ ਕਿ ਅਲੱਗ-ਅਲੱਗ ਸਪੀਡਾਂ ਨੇ।
ਹਾਂ ਜੀ, ਤੇ ਬੈਕ ਸਪੀਡਾਂ ਵੀ ਛੇ ਛੇ ਹੈਗੀਆਂ ਨੇ।
ਠੀਕ ਆ, ਪਿੱਛੇ ਨੂੰ, ਠੀਕ ਆ, ਓਕੇ ਓਕੇ।
ਹਾਂ ਜੀ, ਹਰੇਕ ਗੇਅਰ ਦੀ।
ਤੇ ਲੋ ਜੀ ਬਾਈ, ਤੇ ਵੀਰੇ ਯਾਰ ਸਨਰੂਫ ਵੀ ਇਹਨੂੰ ਤਾਂ ਯਾਰ।
ਬਾਕੀ ਗੇਅਰ ਆ ਇੱਧਰ ਆ ਜਾਂਦਾ ਸਿਸਟਮ। ਹਾਂ ਜੀ, ਸਨਰੂਫ ਵੀ ਆ, ਉਹ ਉੱਪਰ ਨੂੰ ਖੁੱਲ ਜਾਂਦਾ।
ਹਾਂ, ਠੀਕ ਆ, ਠੀਕ ਆ। ਲੋ ਵੀਰੋ, ਠੀਕ ਆ, ਤੇ ਠੀਕ ਆ ਵੀਰੇ, ਬਹੁਤ ਵਧੀਆ ਜਾਣਕਾਰੀ ਦਿੱਤੀ ਭਰਾ ਤੁਸੀਂ।
ਹਾਂ ਹਾਂ ਜੀ,
ਠੀਕ ਆ, ਧੰਨਵਾਦ ਤੁਹਾਡਾ ਮੇਰੇ ਵੀਰ।
ਠੀਕ ਹੈ ਜੀ, ਓਕੇ।
ਲੈ ਬਾਈ, ਆਵਾਜ਼ ਕਰੋ ਚੈੱਕ।
ਆਰਡਰ ਕਰਤਾ,
ਕਿਆ ਆਰਡਰ ਕਰਿਆ?
ਪੀਲੀ ਦਾਲ ਮੰਗਾ ਲਈ।
ਮੂੰਗੀ ਦੀ। ਤੁਸੀਂ ਢਾਬੇ ਵੀ ਆ ਕੇ ਮੂੰਗੀ ਦਾਲ ਖਾਂਦੇ ਹੈ?
ਦਾਲ ਵਧੀਆ ਪੁੱਤ।
ਨਹੀਂ, ਬੰਦਾ ਢਾਬੇ ਪਰ ਆ ਕੇ ਕੋਈ ਪਨੀਰ ਪਨੂਰ ਵਾਲੀ ਆਈਟਮ ਕੋਈ ਹੋਰ।
ਪਨੀਰ ਕਹਿੰਦੇ ਡੁਪਲੀਕੇਸੀ ਬਹੁਤ ਆਉਂਦੀ ਹੈ, ਉਹ ਖਰਾਬ ਕਰਦਾ।
ਅੱਛਾ, ਦੋ ਨੰਬਰ ਦੀ ਆਉਂਦਾ।
ਦਾਲ ਤਾਂ ਹੁਣ ਬਣਨੀ ਨਹੀਂ ਹੈ ਡੁਪਲੀਕੇਟ, ਕਿ ਨਹੀਂ?
ਸਹੀ ਗੱਲ ਹੈ। ਨਹੀਂ, ਇਹ ਇਹ ਗੱਲ ਪੱਕੀ ਮੰਨਣ ਵਾਲੀ ਹੈ, ਜਿੰਨਾ ਵੀ ਆਪਾਂ ਬਾਹਰ ਵਿਆਹਾਂ 'ਚ ਢਾਬਿਆਂ 'ਤੇ ਪਨੀਰ ਖਾਂਦੇ ਹਾਂ, ਉਹ ਸਾਰਾ ਡੇਢ ਸੌ ਰੁਪਏ ਕਿੱਲੋ ਵਾਲਾ ਹੀ ਹੈ, ਹੈ ਨਾ?
ਹਾਂ, ਬਿਲਕੁਲ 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 ਸਹੀ ਗੱਲ ਹੈ।
ਠੀਕ ਹੈ। ਆਪਾਂ ਤੁਸੀਂ ਕਦੇ ਵੀ ਕਦੇ ਵੀ ਤੁਸੀਂ ਗੌਰ ਕਰਿਓ, ਜਦੋਂ ਆਪਾਂ ਵਿਆਹ 'ਚ ਦੇਖੋਗੇ ਆਪਾਂ ਜ਼ਿਆਦਾ ਪਨੀਰ ਆਪਣਾ ਆ ਗਿਆ ਨਾ, ਹਮੇਸ਼ਾ ਢਿੱਡ ਦੁਖਦਾ, ਉਹਦਾ ਕਾਰਨ ਉਹੀ ਹੈ।
ਹੁਣ ਡੇਢ ਸੌ ਰੁਪਏ ਕਿਆ ਦਊਗਾ ਆਪਾਂ ਨੂੰ ਅਗਲਾ? ਹੂੰ ਹਾਂ, ਦੁਖਦਾ। ਬਿਲਕੁਲ ਬਿਲਕੁਲ। ਬਾਕੀ ਤਗੜੀ ਰੋਟੀਆਂ ਮੰਗਾ ਲਈਆਂ, ਨਾਲ ਸਲਾਦ ਮੰਗਾ ਲਿਆ।
ਆਪਾਂ ਤਾਂ ਨੇ ਦੱਬਣੀ ਜਾ ਕੇ ਵੀ ਅੱਜ ਵਿਆਹ 'ਚ ਆਏ ਆ, ਢਾਬੇ 'ਤੇ ਵੀ ਅੱਜ ਪਨੀਰ ਖਾ ਲਓ।
ਆਪਾਂ ਤਾਂ ਕੱਢਦੇ ਪਨੀਰ ਪਨੀਰ ਤੇ ਆਪਾਂ ਤਾਂ ਮਟਰ ਪਾਉਂਦੇ ਨਹੀਂ ਨਾਲ,
<laughs> ਪੱਕੀ ਗੱਲ ਹੈ ਬਾਈ।
ਪਨੀਰ ਦੀਆਂ ਟਿੱਕੀਆਂ ਕੱਢਦੇ ਆ।
ਤੇ ਅੱਗੇ ਵੀ ਆ ਅਸੀਂ ਦੋ ਤਿੰਨ ਵਾਰ ਬਾਈ, ਇੱਕ ਵਾਰ ਅਸੀਂ ਜਲੰਧਰ ਰੋਟੀ ਖਾਧੀ ਸੀ, ਜਿੰਨੀ ਵਾਰ ਵੀ ਅਸੀਂ ਰੋਟੀ ਬਾਹਰ ਖਾਧੀ ਆ, ਜਾਣੀ ਕਿ ਮਾਮਾ ਤਾਂ ਕਹਿੰਦਾ ਮੈਨੂੰ ਵੀ ਨਹੀਂ ਚੱਕਦਾ, ਕਹਿੰਦਾ ਬਾਈ ਦਾਲੇ ਮੰਗਾ ਲਾ ਜੇ ਕੋਈ ਹੋਰ ਕੁਝ ਨਹੀਂ ਖਾਣਾ ਹੈਗਾ।
ਪੀਲੀ ਦਾਲ ਲੈ। ਸਹੀ ਗੱਲ, ਸਿੰਪਲ ਵਧੀਆ।
ਨਾਲੇ ਹੈ ਵੀ ਵਧੀਆ ਜੀ, ਹਨਾ?
ਹਾਂ ਬਿਲਕੁਲ।
ਬਿਲਕੁਲ ਬਿਲਕੁਲ ਬਾਈ। ਤੇ ਲੋ ਜੀ, ਆਹ ਢਾਬਾ ਜ਼ਿਮੀਂਦਾਰਾ ਢਾਬਾ ਬਾਈ। ਤੇ ਚਲ ਬਹਾਨੇ ਨਾਲ ਅੱਜ ਆਪਾਂ ਟਰੈਕਟਰ ਵੀ ਦੇਖ ਲਿਆ, ਹਨਾ ਜੀ?
ਟਰੈਕਟਰ ਦੇਖ ਲੈ, ਟਾਈਮ ਨਾਲ ਘਰੋਂ ਆ ਗਿਆ ਨਾ।
ਉੱਥੇ ਆਪਾਂ ਦੂਏ ਨੂੰ ਦੇ ਦੇ ਕੇ ਕਹੀ ਜਾਂਦੇ ਆਹ ਫਲਾਣਾ ਬੜਾ ਧਮਕਾ ਬੜਾ।
ਹਾਂ, ਇਹ ਜਿਹੜੇ ਆਪਾਂ ਟਾਈਮ ਨਾਲ ਆ ਕੇ ਘਰੋਂ ਆ ਗਏ ਨਾ, ਸਾਰੇ ਕੰਮ ਸੈੱਟ ਹੋ ਗਏ।
ਹਾਂਜੀ ਹਾਂ ਵੀ ਬੰਦੇ ਦਾ ਜਿਗਰਾ ਦੇਖੋ, ਮੈਂ ਗੱਲ ਸੋਚ ਰਿਹਾ ਤਾ ਵੀ ਜਿਗਰਾ ਦੇਖੋ, ਬੰਦੇ ਨੇ ਤਿੰਨ ਕਰੋੜ ਦਾ ਤਾਂ ਆਹ ਦੋਨੇ ਚੀਜ਼ਾਂ, ਫਿਰ ਨਾਲ ਹੋਰ ਵੀ ਸੰਦ ਜਿਹੜਾ ਲੱਤਾ ਹੋਊ, ਉਹਨੂੰ ਚੱਕਣ ਨੂੰ ਵੀ ਲੱਤਾ ਹੋਊਗਾ, ਨਾਲ ਲਿਆ ਹੋਊਗਾ, ਘੱਟ ਦੇ ਘੱਟ ਵੀ ਬੰਦੇ ਨੇ ਪੰਜ ਕਰੋੜ ਖਰਚਾ ਹੋਊ।
ਹੂੰ ਹੂੰ ਬਿਲਕੁਲ ਬਿਲਕੁਲ। ਹਾਂ, ਸਹੀ ਗੱਲ ਹੈ, ਬਿਲਕੁਲ।
ਚਲੋ ਪੰਜ ਕਰੋੜ ਲਾ ਕੇ ਹੋਵੇ ਬੰਦੇ ਨੇ ਪ੍ਰੋਫਿਟ ਦੇਖਣਾ।
ਫਿਰ ਫਿਰ ਆਊਟਪੁੱਟ ਦੇਖਣੀ ਹੈ, ਫਿਰ ਨਾ ਘੱਟ ਕੀਮਤ ਵੀ ਘਟਣੀ ਇਹਦੀ।
ਹਾਂ, ਪੰਜਾਹ ਸੱਠ ਬੰਦੇ ਵੀ ਹੋਣਗੇ।
ਸਹੀ ਗੱਲ ਹੈ।
ਇਹਦਾ ਸੌਖਾ ਜਿਹਾ ਜੇ ਬਾਈ ਦੇ ਕੱਲ੍ਹ ਨੂੰ ਕਿਤੇ ਮਨ ਬਣ ਗਿਆ ਦੇਣ ਦਾ ਹੈ ਜੀ, ਕੋਈ ਮੇਰੇ ਹਿਸਾਬ ਨਾਲ ਨਹੀਂ ਕੋਈ ਲੰਦਾ ਸੌਖਾ ਹਨਾ।
ਇਹ ਹੋਰ ਗਾਹਕ ਵੀ ਨਹੀਂ ਤਾਂ ਸੌਖਾ, ਜਾਂ ਫਿਰ ਟਰੈਕਟਰ ਵੀ ਹੈ ਨਹੀਂ,
ਟਰੈਕਟਰ ਵੀ ਨਹੀਂ ਹੈਗਾ। ਹਾਂ ਨਹੀਂ ਮੇਰੇ ਹਿਸਾਬ ਨਾਲ ਕਹਾਣਾ ਮਾਮਾ ਜੀ ਬੜੀ ਲਗਜ਼ਰੀ ਗੱਡੀ ਨਾਲ ਕੰਮ ਆ, ਜਿਵੇਂ ਲਗਜ਼ਰੀ ਗੱਡੀਆਂ ਬੀ ਐਮ ਡਬਲਿਊ ਦੋ ਦੋ ਕਰੋੜ ਦੀਆਂ ਹੁੰਦੀਆਂ, ਵਿਕਦੀਆਂ ਉਸੇ ਰੇਟ 'ਚ ਦੂਈ ਕਾਰਾਂ ਦੇ ਰੇਟ 'ਚ ਹਨਾ ਜੀ।
ਗਿਣਵੇਂ ਮਿਣਵੇਂ ਜਿਹੇ ਹੋਣੇ ਆ। ਹੂੰ ਸਹੀ ਗੱਲ। ਸਵਿਫਟ, ਆਲਟੋ, ਐਟੀਓਸ ਆਪਣੇ ਆਮ ਵਿਕੀ ਜਾਂਦੀ ਆ ਤੇ ਗਾਹਕ ਵੱਧ ਹੈ।
ਹਾਂ ਹੁਣ ਹੁਣ ਅਗਲਾ ਸੋਚਦਾ ਵੀ ਸਲਫ ਮਾਰਨ ਦਾ ਇਹਨੇ ਲੀਟਰ ਚੱਕਣਾ।
ਆ ਦੱਸਦਾ ਵੀਰ, ਪੁੱਛਿਆ ਤਾਂ ਮੈਂ ਮੈਂ ਕਿਹਾ ਤੇਲ ਕਹਿੰਦਾ ਤੀਹ ਕੁ ਲੀਟਰ ਖਾ ਜਾਂਦਾ, ਤੀਹ ਲੀਟਰ ਖਾਣਾ ਹੀ ਹੈ, ਦੋ ਸੌ ਪਾਵਰ ਦਾ ਟਰੈਕਟਰ ਹੈ।
ਹਾਂ ਘੰਟੇ ਦਾ, ਘੰਟੇ ਦਾ ਤੀਹ ਲੀਟਰ। ਹਾਂ ਉਹ ਤਾਂ ਖਾਊਗਾ ਜੀ ਬਾਈ, ਬਿਲਕੁਲ ਜੀ। ਮੰਮੀ ਦੁਨੀਆ ਦਾ ਬੜੀ ਤੇ ਬੜੀ ਪਈ ਆ, ਆਪਾਂ ਕਿਹਦੇ ਪਾਣੀ ਹਾਰ ਆ।
ਸਹੀ ਗੱਲ ਹੈ। ਨਾ
ਸਹੀ ਗੱਲ ਆ ਬਾਈ। ਚਲੋ ਬਾਈ ਰੋਟੀ ਛਕਦੇ ਆ ਬਾਈ। ਥਾਲ ਦਾਲ ਦੇਖੋ ਸਾਡੀ ਬਾਲਟੀ ਦੇ ਵਿੱਚ ਆਈ ਆ, ਕਹਿਣ ਨੂੰ ਬਾਲਟੀ ਆ। ਠੀਕ ਆ ਮਾਮਾ ਜੀ, ਠੀਕ ਹੀ ਆ।
ਛੋਟੀ ਹੋਣੀ ਬਾਲਟੀ ਵਿੱਚ ਤੇ ਖਾਲੀ ਹੋਏ ਪਤਾ ਲੱਗੂ।
ਹੈਂ ਅੱਛਾ ਖਾਲੀ ਦੇ ਪਤਾ ਲੱਗੂ, ਸਹੀ ਗੱਲ ਆ। ਲੈ ਬਾਈ।